ਰੇਤਾ ਲੱਦਿਆ ਹੋਣਾ, ਹੋਰ ਕਿਆ ਲੱਦਣਾ?
ਵਿੱਚ ਹੈ ਨਹੀਂ ਸੀ।
ਬੰਦਾ ਤਾਂ ਬਾਹਰ ਨੂੰ ਜਾ, ਫਿਰ ਉੱਥੇ ਆ ਗਈ ਗੱਡੀ।
ਨੇ ਜੋ ਹਿਮਾਚਲ ਤੋਂ ਮਾਈਨਿੰਗ ਹੋਲ ਦੇ ਭਰੇ ਹੋਏ ਟਰੱਕ, ਜਿਹੜੇ ਕਿ ਓਵਰਲੋਡ ਚੱਲਦੇ ਆ ਟਰੱਕ ਘੋੜੇ, ਜਿਹੜੇ ਨਾਲ ਸਾਡੇ ਪਿੱਛੇ ਜਾਂ ਤੇਰਾਂ ਤਰੀਕ ਨੂੰ ਬਹੁਤ ਵੱਡਾ ਨੁਕਸਾਨ ਹੋਇਆ, ਦੋ ਘਰਾਂ ਨੂੰ ਢਾਹ ਦਿੱਤਾ, ਨਾ ਉਸ ਦਾ ਹਰਜਾਨਾ ਮਿਲਿਆ। ਅਸੀਂ ਪ੍ਰਸ਼ਾਸਨ ਨੂੰ ਵੀ ਬਹੁਤ ਵਾਰੀ ਗੁਹਾਰ ਲਾਈ, ਅਸੀਂ ਨਾ ਟਰੱਕ ਮਾਲਕ ਨੇ ਆ ਕੇ ਕੋਈ ਗੱਲਬਾਤ ਕੀਤੀ ਕਿਸੇ ਵੀ ਤਰ੍ਹਾਂ ਦਾ। ਔਰ ਅੱਜ ਇੱਕ ਹੋਰ ਹਾਦਸਾ ਹੋਇਆ, ਲੋਕ ਬਚ ਗਏ, ਉਹ ਘੋੜੇ ਦੇ ਥੱਲੇ ਆਣੋਂ ਬਚ ਗਏ, ਘੋੜਾ ਜਾਣੀ ਕਿ ਵੱਡਾ ਟਰੱਕ। ਤੇ ਇਹ ਜਿਹੜਾ ਹੈਗਾ ਆ, ਇਹ ਓਵਰਲੋਡ ਚੱਲਦੇ ਆ, ਨਾ ਇਹਨਾਂ ਦੀ ਕੋਈ ਟਾਈਮਿੰਗ ਆ, ਨਾ ਇਹਨਾਂ ਦਾ ਕੋਈ ਨਾ ਢੱਕ ਕੇ ਚੱਲਦੇ ਆ, ਔਰ ਇੰਨਾ ਜ਼ਿਆਦਾ ਪੋਲੂਸ਼ਨ, ਸਾਨੂੰ ਜੇਜੋਂ ਵਾਲਿਆਂ ਨੂੰ ਇੰਨੀਆਂ ਕੁ ਬਿਮਾਰੀਆਂ ਜਿਹੜੀਆਂ ਹੋਣ ਲੱਗ ਪਈਆਂ। ਇਸ ਕਰਕੇ ਸਾਡੀ ਇਹ ਬੇਨਤੀ ਆ ਪ੍ਰਸ਼ਾਸਨ ਤੋਂ ਕਿ ਇਹ ਉਦ ਤੱਕ ਅਸੀਂ ਜਾਮ ਨਹੀਂ ਛਡਾਉਣਾ ਜਦ ਤੱਕ ਇਹਨਾਂ ਦੀ ਟਾਈਮਿੰਗ ਸੈੱਟ ਨਹੀਂ ਹੁੰਦੀ, ਇਹਨਾਂ ਦਾ ਓਵਰਲੋਡਿੰਗ ਬੰਦ ਨਹੀਂ ਹੁੰਦੀ, ਤੇ ਨਾਲੇ ਇਸ ਦਾ ਜਿਹੜਾ ਹੈਗਾ ਆ ਜੋ ਬਣਦਾ ਹਰਜਾਨਾ ਆ ਉਹ ਵੀ ਦਿੱਤਾ ਜਾਵੇ।